हम वहाँ से जब आए ना तो एक एक्सीडेंट हो गया।
ਅੱਛਾ ਜੀ।
यहाँ देखा तो खून खून में रंग हो गया।
ਠੀਕ ਹੈ।
एक जो एक्सीडेंट करके भाग गया।
ਅੱਛਾ ਜੀ।
तो हमने तो गाड़ी वाला, ट्रैक्टर वाले दे भाग के गया, तो हम पता नहीं कहाँ गए रहे, कहाँ के रहे, हमने देखा उधर।
भाग कौन गया? कौन भाग? अच्छा।
हमारी यहाँ कोई सुरक्षा नहीं होती यहाँ।
अच्छा जी।
और इतनी फास्ट गाड़ी आता है कि हम सब लेटरिन करने जाते हैं ना कि दो किलोमीटर हमको देखते हैं ना, हमको एक्सीडेंट में डर भय लगता है हमको।
हाँ जी। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਖੜੇ ਹਾਂ, ਜਿੱਥੋਂ ਇੱਕ ਵੱਡੀ ਖਬਰ ਹੈ ਜਿਹੜੀ ਦਰਦਨਾਕ ਹਾਦਸੇ ਦੀ, ਜੋ ਦਰਦਨਾਕ ਹਾਦਸਾ ਇੱਥੇ ਇੱਕ ਬੱਸ ਤੇ ਘੜੂਕੇ ਦੇ ਦਰਮਿਆਨ ਜੋ ਹੈ ਵਾਪਰ ਚੁੱਕਾ ਹੈ, ਜਿਸ ਵਿੱਚ ਦੋ ਮੌਤਾਂ ਜਿਹੜੀਆਂ ਨੇ, ਦੋ ਜੋ ਸਵਾਰੀਆਂ ਦੀਆਂ, ਜੋ ਬੱਸ ਸਵਾਰ ਸਨ ਦੋ ਨੌਜਵਾਨ, ਉਹਨਾਂ ਦੀਆਂ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਦਰਦਨਾਕ ਜਿਹੜਾ ਹਾਦਸਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਜੋ ਇਹ ਕਰਤਾਰ ਬੱਸ ਹੈ, ਜੋ ਕਰਤਾਰ ਬੱਸ ਹੈ ਜੋ ਮੁਕੇਰੀਆਂ ਤੋਂ ਜਿਹੜੀ ਹੈ ਰੋਜ਼ਾਨਾ ਗੁਰਦਾਸਪੁਰ ਨੂੰ ਸਵਾਰੀਆਂ ਲੈ ਕੇ ਜਾਂਦੀ ਹੈ। ਸੋ P B zero seven A B ਇਕਾਨਵੇਂ ਇਕਾਨਵੇਂ ਜੋ ਬੱਸ ਹੈ, ਤੁਸੀਂ ਦੇਖ ਰਹੇ ਹੋ ਕਿ ਇਹਦੇ ਜਿਹੜੇ ਪੂਰੀ ਤਰ੍ਹਾਂ ਇੱਕ ਟਰੈਕਟਰ ਦੇ ਉੱਪਰ, ਤੁਹਾਨੂੰ ਦੱਸ ਦਈਏ ਕਿ ਟਰੈਕਟਰ ਜੋ ਬੋਰਾਂ ਵਾਲੀ ਬੋਰਾਂ ਵਾਲੀ ਮਸ਼ੀਨ ਦੇ ਉੱਪਰ, ਟਰੈਕਟਰ ਦੇ ਘੜੂਕੇ ਦੇ ਉੱਪਰ ਜੋ ਪਾਈਪਾਂ ਲੱਦੀਆਂ ਹੁੰਦੀਆਂ ਨੇ, ਉਹ ਪਾਈਪਾਂ ਵਾਲਾ ਟਰੈਕਟਰ ਦੱਸਿਆ ਜਾ ਰਿਹਾ ਕਿ ਇੱਥੋਂ ਥੋੜੀ ਦੂਰੀ ਤੇ ਪਿੱਛੇ ਜਿੱਥੇ ਇਹ ਬੱਸ ਖੜੀ ਤੁਸੀਂ ਦੇਖ ਰਹੇ ਹੋ, ਇਹਦੀ ਪਿੱਛੇ ਥੋੜੀ ਦੂਰੀ ਤੇ ਕਰੀਬ ਪੰਜਾਹ ਸੌ ਮੀਟਰ ਦੀ ਦੂਰੀ ਤੇ ਥੱਲੋਂ ਕੋਈ ਬੋਰ ਕਰਕੇ ਜੋ ਟਰੈਕਟਰ ਹੈ, ਬੋਰ ਦੇ ਸਬੰਧ ਦੇ ਵਿੱਚ ਜੋ ਬੋਰ ਦਾ ਕੰਮ ਇੱਥੇ ਚੱਲ ਰਿਹਾ ਸੀ, ਸੜਕ ਦੇ ਉੱਪਰ ਚੜ੍ਹਨ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ ਸੀ ਤੇ ਉਧਰੋਂ ਤੇਜ਼ ਰਫ਼ਤਾਰ ਜੋ ਬੱਸ ਹੈ, ਕਰਤਾਰ ਬੱਸ ਜੋ ਆ ਰਹੀ ਸੀ ਮੁਕੇਰੀਆਂ ਤਰਫ ਤੋਂ, ਤੇ ਬ- ਬੱਸ ਸਵਾਰ ਨੇ, ਮਾਫ ਕਰਨਾ, ਬੱਸ ਚਾਲਕ ਨੇ ਬੇਸ਼ੱਕ ਜੋ ਹੈ ਉਸ ਪਾਈਪਾਂ ਨੂੰ ਉਸ ਟਰੈਕਟਰ ਤੋਂ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਜਾ ਰਿਹਾ ਕਿ ਬੱਸ ਦਾ ਜੋ ਅਗਲਾ ਹਿੱਸਾ ਹੈ ਉਹ ਬੱਸ ਚਾਲਕ ਨੇ, ਡਰਾਈਵਰ ਨੇ ਸਾਰਾ ਬਚਾ ਲਿਆ, ਪਰ ਪਿਛਲੀ ਸਾਈਡ ਤੋਂ ਪਿਛਲੀ ਸਾਈਡ ਤੋਂ ਜਿਹੜੀਆਂ ਪਾਈਪਾਂ ਨੇ ਪੂਰੀ ਤਰ੍ਹਾਂ ਬੱਸ ਦੇ ਵਿੱਚ ਜਿਹੜੀਆਂ ਨੇ ਜੋ ਐਂਟਰੀ ਕਰ ਗਈਆਂ ਨੇ ਤੇ ਬੱਸ ਨੂੰ ਪੂਰੀ ਤਰ੍ਹਾਂ ਪਾੜਦੀਆਂ ਹੋਈਆਂ, ਬੁਰੀ ਤਰ੍ਹਾਂ ਪਾੜਦੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿ ਪਿਛਲੀ ਸਾਈਡ ਤੋਂ ਵੀ ਪਿਛਲੀ ਸਾਈਡ ਤੋਂ ਵੀ ਜਿਹੜੀ ਆ ਬੱਸ ਆ ਪੂਰੀ ਤਰ੍ਹਾਂ ਜਿਹੜੀ ਆ ਪਾਈਪਾਂ ਦੇ ਰਾਹੀਂ ਜਿਹੜੀ ਆ ਪਾੜ ਦਿੱਤੀ ਗਈ ਹੈ। ਸੋ ਇਸ ਬੱਸ ਦੇ ਵਿੱਚ ਜੋ ਸਵਾਰ ਸਨ ਸਵਾਰੀਆਂ, ਉਹਨਾਂ ਦੇ ਵਿੱਚੋਂ ਦੋ ਨੌ- ਨੌਜਵਾਨ ਦੋ ਨੌਜਵਾਨਾਂ ਦੀਆਂ ਜਿਹੜੀਆਂ ਗਰਦਨਾਂ ਨੇ, ਜਿਹੜੀਆਂ ਧੌਣਾਂ ਨੇ, ਪੂਰੀ ਤਰ੍ਹਾਂ ਉਹਦੇ ਚਿਥੜੇ ਜਿਹੜੇ ਨੇ ਉਹ ਉੱਡ ਕੇ ਦੱਸੇ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਬੋਟੀਆਂ ਨੇ ਉਹਨਾਂ ਨੌਜਵਾਨਾਂ ਦੀਆਂ ਮ੍ਰਿਤਕਾਂ ਦੀਆਂ ਜਿਹੜੀਆਂ ਬੋਟੀਆਂ ਨੇ, ਇਹ ਬੋਟੀਆਂ ਪੂਰੀ ਤਰ੍ਹਾਂ ਜੋ ਬੱਸ ਦੀ ਸੀੜੀ ਦੇ ਵਿੱਚ ਜਿਹੜੀਆਂ ਨੇ ਪਈਆਂ ਜਿੱਥੇ ਨਜ਼ਰ ਆ ਰਹੀਆਂ ਨੇ, ਉੱਥੇ ਹੀ ਪੂਰੀ ਤਰ੍ਹਾਂ ਜਿਹੜੀ ਬੱਸ ਦੀਆਂ ਸ਼ੀਟਾਂ ਨੇ, ਬੱਸ ਦੀ ਸਾਰੀ ਜਿਹੜੀ ਬਾਡੀ ਹੈ, ਚੈਸੀ ਹੈ, ਪੂਰੀ ਤਰ੍ਹਾਂ ਲਹੂ ਲੁਹਾਨ ਜਿਹੜੀ ਹੈ ਹੋਈ ਜਿਹੜੀ ਹੈ ਨਜ਼ਰ ਆ ਰਹੀ ਹੈ। ਤੁਸੀਂ ਇਧਰੋਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਰਾਹੀਂ ਬੱਸ ਦੇ ਪੂਰੀ ਤਰ੍ਹਾਂ ਜਿਹੜੇ ਨੇ ਚਿੱਥੜੇ ਜਿਹੜੇ ਨੇ ਉੱਡੇ ਹੋਏ ਨਜ਼ਰ ਆ ਰਹੇ ਨੇ। ਸੋ ਕੁਝ ਇੱਥੇ ਰਾਹਗੀਰ ਨੇ ਜੋ ਜੋ ਜਿਨ੍ਹਾਂ ਨੇ ਇਹ ਵੇਖੀ ਘਟਨਾ ਵੇਖੀ ਹੈ ਦਰਦਨਾਕ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇੱਕ ਪ੍ਰਵਾਸੀ ਹੈ ਜੋ ਇਸ ਏਰੀਏ ਦੇ ਵਿੱਚ ਕੰਮ ਕਰਦੇ ਨੇ। ਇਹ ਕਿਸ ਤਰ੍ਹਾਂ ਵਾਪਰਿਆ ਹਾਦਸਾ, ਕੁਝ ਬਤਾ ਸਕਦੇ ਹੋ ਕੁਝ?
सर, हम वहाँ से जब आए ना तो एक एक्सीडेंट हो गया।
ਅੱਛਾ ਜੀ।
यहाँ देखा तो खून खून में रंग हो गया।
ठीक है।
एक जो एक्सीडेंट करके भाग गया।
ਅੱਛਾ ਜੀ। ਕੌਣ भाग कौन गया?
तो हमने जो गाड़ी वाले, ट्रैक्टर वाले दे भाग के गया तो हम पता नहीं कहाँ गए रहे, कहाँ गए रहे, हम नहीं देखा उधर।
कौन भाग? अच्छा जी।
और इतनी फास्ट गाड़ी आता है तो हम सब लेटिंग करने जाते हैं ना कि दो किलोमीटर हमको देखते हैं ना, हमको एक्सीडेंट में डर भय लगता है हमको।
हाँ जी। यानी ये बसें चलती हैं, फास्ट चलती हैं, गाड़ियाँ तेज चलती।
हाँ, फास्ट चलती, वहाँ बाजार से चलती है ना, सीधे दशहरा रुकेगी।
हाँ जी। ठीक है।
हाँ, हम लोगों को ये कहीं इतना जाम से चलते हैं तो हमको रोड क्रॉस करके झाड़ी से निकल के जाते हैं।
ठीक है, ठीक है।
हमारी यहाँ कोई सुरक्षा नहीं होती यहाँ।
नहीं, ये बताया जा रहा है कि दो जो नौजवान थे उनकी जो हादसे में मौके पे मौत हो गई है।
हाँ, वो दोनों से वो जान से मर गए सर।
अच्छा जी। तो और भी और भी और भी सवारियां जो गंभीर फट्टड़ हुई हैं बताई जा रही हैं।
हाँ, हमारे सामने वो सब वो चले गए लोग, दवाई ववाई कराने चले गए लोग।
ਠੀਕ ਹੈ। ਸੋ ਮਿਲੀ ਜਾਣਕਾਰੀ ਅਨੁਸਾਰ ਜਿਵੇਂ ਪ੍ਰ- ਪ੍ਰਵਾਸੀ ਜੋ ਮਜ਼ਦੂਰ ਹੈ ਇੱਥੇ ਕੰਮ ਕਰਦਾ, ਉਹਨਾਂ ਨੇ ਦੱਸਿਆ ਕਿ ਜੋ ਗੱਡੀਆਂ ਆ ਰਹੀਆਂ ਨੇ, ਗੱਡੀਆਂ ਬਹੁਤ ਫਾਸਟ ਆਉਂਦੀਆਂ ਨੇ, ਜਿਸ ਦੌਰਾਨ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਇੱਕ ਨੌ- ਜੋ ਮ੍ਰਿਤਕ ਨੌਜਵਾਨ ਹੈ ਉਹ ਚੰਡੀਗੜ੍ਹ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਤੇ ਦੂਸਰਾ ਮ੍ਰਿਤਕ ਨੌਜਵਾਨ ਹੈ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਖੜੇ ਹਾਂ, ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਖੜੇ ਹਾਂ, ਜਿੱਥੇ ਇੱਕ ਦਰਦਨਾਕ ਤੇ ਭਿਆਨਕ ਜਿਹੜਾ ਹਾਦਸਾ ਹੈ ਉਹ ਵਾਪਰ ਚੁੱਕਾ। ਕੁਝ और बताना चाहते हो?
सर सर ये जो पुलिया है ना, पुलिया, ये पुलिया से पुलिया तक में एक्सीडेंट होता रहता है।
जी जी। अच्छा, काफ़ी एक्सीडेंट होते हैं।
हाँ, यहाँ ऐसा होता है कि सर गाड़ी आए ना तो पूरे काम खलास हो गया, तो यहाँ बहुत भयंकर एक्सीडेंट होता है।
रोड रोड छोटा है, रोड छोटा है, तंग रोड है, लेकिन ट्रैफिक ज़्यादा है।
हाँ हाँ हाँ, हमको यहाँ जाने नहीं पाते सर, आने वाने को दिक्कत पड़ जाती है।
यानी ये नौशहरा पत्तन से, नौशहरा से लेकर ये जो क- कौन सा एरिया पड़ता है, ये जो टावर वाला है, खिचिया मोड़ टावर, ये जितना भी एरिया है ये डेंजर है, खतरनाक एरिया है।
हाँ हाँ हाँ, खत्म है सर। इस लोग क्या है ना सर, ये बाउंड्री कराए ना सर, तो देखो वो नहीं लगाया है कि आने जाने का रास्ता गरीबों को नहीं है कोई आने जाने के लिए, खाली रोड बस में जाए और ट्रैक्टर जाए।
ठीक है।
आप कहाँ से जाएगा, उसके मुड़े से जाएगा, बताइए।
यानी ये तंग रास्ता होने की वजह से, जैसे रोड के ऊपर तुम बता रहे हो कि साइड पे ब्रह्मा भी नहीं है, ब्रह्मा भी नहीं बनी हुए और ट्रैफिक ज़्यादा, इसलिए ये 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 समय समय पर ये जो हादसे हैं ये वापरते रहते हैं।
हाँ, कोई ट्रैफिक नहीं बनी हुई है सर यहाँ, ये आस्था होता रहता है।
ਸੋ ਅਸੀਂ ਕੋਸ਼ਿਸ਼ ਕਰਾਂਗੇ, ਇਸ ਤੋਂ ਇਲਾਵਾ ਜਿਵੇਂ ਦੱਸਿਆ ਕਿ ਜੋ ਮ੍ਰਿਤਕ ਨੌਜਵਾਨ ਨੇ ਉਹਨਾਂ ਦੀ ਜਿਹੜੀ ਡੈੱਡ ਬੋਡੀਆਂ ਨੇ, ਮਿਲੀ ਜਾਣਕਾਰੀ ਅਨੁਸਾਰ ਮੁਕੇਰੀਆਂ ਦੇ ਜੋ ਸਿਵਲ ਹਸਪੀਟਲ ਦੇ ਵਿੱਚ ਜੋ ਪਹੁੰਚਾ ਦਿੱਤੀਆਂ ਗਈਆਂ ਨੇ। ਉਹਨਾਂ ਤੋਂ ਇਲਾਵਾ ਹੋਰ ਵੀ ਜੋ ਜ਼ਖਮੀ ਨੇ ਉੱਥੇ ਜੋ ਪਹੁੰਚਾ ਦਿੱਤੇ ਗਏ ਨੇ ਫੱਟੜ ਹਾਲਤ ਦੇ ਵਿੱਚ। ਸੋ ਕੋਸ਼ਿਸ਼ ਕਰਾਂਗੇ ਕਿ ਹੋਰ ਵਧੇਰੇ ਜਾਣਕਾਰੀ ਲੈਣ ਲਈ ਜੋ ਵੀ ਮ੍ਰਿਤਕ ਨੇ ਉਹਨਾਂ ਦੇ ਜੇ ਉੱਥੇ ਵਾਰਸ ਮਿਲਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ।